ਇਸ ਵਾਇਰਲ ਵੀਡੀਓ ਦੇ ਹਵਾਲੇ ਨਾਲ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਇਹ ਤਸਵੀਰਾਂ ਕਪੂਰਥਲਾ ਦੀ ਮਾਡਰਨ ਜੇਲ੍ਹ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਇੱਕ ਕੈਦੀ ਜੇਲ੍ਹ ਦੇ ਬਾਹਰ ਲੇਟਣ ਨੂੰ ਮਜਬੂਰ ਹੈ ਤੇ ਪ੍ਰਸ਼ਾਸਨ ਵੱਲੋਂ ਇਸ ਨੂੰ ਜੇਲ੍ਹ ਦੇ ਅੰਦਰ ਨਹੀਂ ਵਾੜਿਆ ਜਾ ਰਿਹਾ। ਇਹ ਵਿਅਕਤੀ ਫਗਵਾੜਾ ਦੇ ਪਿੰਡ ਗੰਡਵਾ ਦਾ ਦੱਸਿਆ ਜਾ ਰਿਹਾ ਹੈ, ਜੋ ਕਤਲ ਕੇਸ 'ਚ ਇਸ ਜੇਲ੍ਹ 'ਚ ਬੰਦ ਹੈ, ਪਰ ਇਸ ਦੀ HIV report positive ਆਉਣ ਕਾਰਨ ਸਾਰਾ ਮਾਮਲਾ ਸਾਹਮਣੇ ਆਇਆ। ਦਰਅਸਲ 10 ਅਗਸਤ ਨੂੰ ਇਸ ਦੀ ਘਰਵਾਲੀ ਨੂੰ ਜੇਲ੍ਹ 'ਚੋਂ ਫੋਨ ਆਉਂਦਾ ਹੈ ਕਿ ਇਸ ਦੀ ਤਬੀਅਤ ਖਰਾਬ ਹੋਣ ਦੇ ਚੱਲਦਿਆਂ ਕਪੂਰਥਲਾ ਦੇ ਸਰਕਾਰੀ ਹਸਪਤਾਲ 'ਚ ਦਾਖਲ ਕਰਵਾਇਆ ਜਾਣਾ ਹੈ। ਜਦ ਇਸ ਦੀ ਪਤਨੀ ਉੱਥੇ ਪਹੁੰਚੀ ਤਾਂ ਐਂਬੂਲੈਂਸ ਰਾਹੀਂ ਇਸ ਕੈਦੀ ਨੂੰ ਸਿਵਲ ਹਸਪਤਾਲ ਕਪੂਰਥਲਾ ਦਾਖਲ ਕਰਵਾਇਆ ਗਿਆ, ਜਿੱਥੇ ਇਸ ਦੀ ਨਾਜ਼ੁਕ ਹਾਲਤ ਨੂੰ ਦੇਖਦਿਆਂ ਡਾਕਟਰਾਂ ਨੇ ਇਸ ਨੂੰ ਅੰਮ੍ਰਿਤਸਰ ਦੇ ਸਰਕਾਰੀ ਹਸਪਤਾਲ 'ਚ ਰੈਫਰ ਕਰ ਦਿੱਤਾ। ਫਿਰ ਜਦ ਡਾਕਟਰਾਂ ਨੇ ਇਸ ਦੇ ਸਾਰੇ ਟੈਸਟ ਲਏ ਤਾਂ ਇਸ ਦੀ HIV report positive ਆ ਗਈ, ਜਿਸ ਤੋਂ ਬਾਅਦ ਇਸ ਦੀ ਨਾਜ਼ੁਕ ਹਾਲਤ ਦੇ ਚੱਲਦਿਆਂ ਇਸ ਕੈਦੀ ਨੂੰ ਅੱਗੇ PGI refer ਕਰ ਦਿੱਤਾ ਗਿਆ। ਦੂਜੇ ਪਾਸੇ ਜੇਲ੍ਹ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਲਾਜ ਦੇ ਲਈ ਇਸ ਨੂੰ PGI ਭੇਜਿਆ ਗਿਆ ਸੀ, ਪਰ ਇਸ ਦੀ ਘਰਵਾਲੀ ਨੇ ਪ੍ਰਾਈਵੇਟ ਐਂਬੂਲੈਂਸ ਮੰਗਵਾ ਕੇ ਇਸ ਨੂੰ ਇੱਥੇ ਕਪੂਰਥਲਾ ਜੇਲ੍ਹ ਉਹ ਵਾਪਸ ਲੈ ਆਈ ਤੇ ਹੁਣ ਇਸ ਨੂੰ ਹਸਪਤਾਲ ਦੁਬਾਰਾ ਭੇਜਣ ਲਈ 108 ਨੰਬਰ ਐਂਬੂਲੈਂਸ ਮੰਗਵਾਈ ਗਈ ਹੈ ਤੇ ਇਸ ਦੀ ਪਤਨੀ ਉੱਥੇ ਨਹੀਂ ਲਿਜਾਣਾ ਚਾਹੁੰਦੀ। Bureau report, SMZ news.